ਮੈਂ ਰਸਵਿੰਦਰ ਸਿੰਘ ਕਲੌਂਦੀ, ਜੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ, ਔਰ ਉਸ ਤੋਂ ਬਾਅਦ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਕਰੂਗੇ ਪਿੰਡਾਂ
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮਐਲਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ, ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਰਸਵਿੰਦਰ ਸਿੰਘ ਕਲੌਂਦੀ, ਜੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ, ਔਰ ਉਸ ਤੋਂ ਬਾਅਦ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਕਰੂਗੇ ਪਿੰਡਾਂ
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮਐਲਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ, ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਰਸਵਿੰਦਰ ਸਿੰਘ ਕਲੌਂਦੀ, ਜੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ, ਔਰ ਉਸ ਤੋਂ ਬਾਅਦ ਐਮ ਐਲ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਵਿਕਾਸ ਕਰੋਗੇ ਪਿੰਡਾਂ ਦਾ?
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮ ਐਲ ਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ, ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮ ਐਲ ਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਰਸਵਿੰਦਰ ਸਿੰਘ ਕਲੌਂਦੀ, ਜ਼ੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ, ਔਰ ਉਸ ਤੋਂ ਬਾਅਦ ਐਮ ਐਲ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਵਿਕਾਸ ਕਰੋਗੇ ਪਿੰਡਾਂ ਦਾ?
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮ ਐਲ ਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ, ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮ ਐਲ ਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਰਸਵਿੰਦਰ ਸਿੰਘ ਕਲੌਂਦੀ, ਜ਼ੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ, ਔਰ ਉਸ ਤੋਂ ਬਾਅਦ ਐਮ ਐਲ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਵਿਕਾਸ ਕਰੂਗੇ ਪਿੰਡਾਂ ਦਾ?
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮਐਲਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮੈਂ ਰਸਵਿੰਦਰ ਸਿੰਘ ਕਲੌਂਦੀ, ਜ਼ੋਨ ਵਜੀਦਪੁਰ ਤੋਂ ਇਲੈਕਸ਼ਨ ਜਿੱਤਿਆ ਹਾਂ। ਮੈਂ ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮੈਨੂੰ ਇਸ ਕਾਬਲ ਸਮਝਿਆ ਔਰ ਉਸ ਤੋਂ ਬਾਅਦ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਹਲਕੇ ਦੇ ਵਿੱਚ ਭੇਜਿਆ। ਔਰ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਆਪਣੇ ਵੋਟਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਚਾਰ ਸੌ ਦੇ ਲਗਭਗ ਲੀਡ ਦੇ ਕੇ ਹਲਕੇ ਦੇ ਵਿੱਚ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਵਿਕਾਸ ਕਰੂਗੇ ਪਿੰਡਾਂ ਦਾ?
ਪਿੰਡਾਂ ਦੇ ਵਿੱਚ ਜੋ ਸਾਡੇ ਆਲਰੇਡੀ ਤਾਂ ਵਿਕਾਸ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਤੇਜ਼ ਕਰਨ ਵਾਸਤੇ ਅਸੀਂ ਐਮਐਲਏ ਸਾਹਿਬ ਦੇ ਨਾਲ ਜਿਵੇਂ ਵੀ ਸਾਨੂੰ ਉਹ ਕਹਿਣਗੇ ਉਵੇਂ ਚੱਲਾਂਗੇ ਔਰ ਵੱਧ ਤੋਂ ਵੱਧ ਲੋਕਾਂ ਦੀਆਂ ਲੋਕਾਂ ਦੀ ਸੇਵਾ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਆਜ਼ਾਦਮੰਦ ਸਿੰਘ ਗੋਲਡੀ, ਜ਼ੋਨ ਨੰਬਰ ਚਾਰ ਜੋਧਪੁਰ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਟ ਕਰ ਰਿਹਾ ਸੀ ਬਲਾਕ ਸੰਮਤੀ ਮੈਂਬਰ ਲਈ ਤੇ ਮੈਂ ਇਹ ਸੱਤ ਪਿੰਡਾਂ ਦੇ ਵਿੱਚੋਂ ਇਲੈਕਟ ਕਰ ਰਿਹਾ ਸੀ। ਸੱਤੇ ਪਿੰਡਾਂ ਦੇ ਸਰਪੰਚਾਂ ਦਾ ਧੰਨਵਾਦ ਕਰਦਾ, ਐਕਸ ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ, ਇਕੱਲੇ ਇਕੱਲੇ ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਸਾਨੂੰ ਭਰਵਾਂ ਹੁੰਗਾਰਾ ਦੇ ਕੇ ਕਰੀਬ ਕਰੀਬ ਸਾਢੇ ਚਾਰ ਸੌ ਦੀ ਵੋਟ ਨਾਲ ਲੀਡ ਨਾਲ ਜੇਤੂ ਕਰਾ ਦਿੱਤਾ ਹੈ। ਤੇ ਹਲਕੇ ਦੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਨੂੰ ਇਸ ਪਿੰਡਾਂ ਦੇ ਵਿੱਚ ਜਾਣ ਯੋਗ ਕੀਤਾ ਤੇ ਉੱਥੇ ਦੇ ਕੰਮ ਕਰਾਏ, ਵੱਡੀਆਂ ਵੱਡੀਆਂ ਗਰਾਂਟਾਂ ਦਿੱਤੀਆਂ, ਗਰਾਊਂਡ ਬਣਵਾਏ, ਉਹਨਾਂ ਦੇ ਕਾਰਨ ਹੀ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਾਰੇ ਸਪੋਰਟਰਾਂ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।